ਇਹ ਕੀ ਹੋਣ ਡਿਆ ਵਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਬੜੇ ਚਿਰਾਂ ਬਾਅਦ ਅਸੀਂ ਲੱਗੇ ਆਂ ਵਲੌਗ ਬਣਾਉਣ।
ਤੇ ਅੰਬ ਪਰ ਇਹਨੇ ਇੱਕ ਨਹੀਂ ਰਹਿਣ ਦਿੱਤਾ ਭੂਆ ਹੋਣਾਂ ਦਾ, ਸਾਰੇ ਇਹਨੇ ਤੋੜ ਤੋੜ ਕੇ ਤੇ ਮੁਕਾਏ ਆ।
ਵੀਡੀਓ ਬਣਾਉਣ ਆਏ ਸੀ ਤੇ ਭੂਆ ਜੀ ਹੋਣਾਂ ਦੇ ਨਾ ਆਹ ਬੂਟਾ ਵਾ ਅੰਬਾਂ ਨਾਲ ਭਰਿਆ ਪਿਆ ਸੀ ਤੇ ਬਥੇਰੇ ਓਦਾਂ ਖਾਧੇ ਆ, ਪਰ ਹੁਣ ਆਖਰੀ ਰਹਿ ਗਏ ਆ ਤਿੰਨ ਚਾਰ ਤੇ ਮੇਰਾ ਇਰਾਦਾ ਤੋੜ ਕੇ ਤੇ ਖਾ ਹੀ ਲਵਾਂ।
ਮੌਕਾ ਤੇਰਾ ਇਰਾਦਾ ਸਾਂਭ ਹੀ ਲਵਾਂ।
ਆਹੋ, ਭੂਆ ਜੀ ਹੋਣੀ ਅੰਦਰ ਬੈਠੇ ਆ ਤੇ ਮੈਂ ਕਿਹਾ ਚਲੋ।
ਉਧਰ ਤੋਰੀਆਂ ਵੀ ਲੱਗੀਆਂ ਹੋਈਆਂ। ਹੈਂ? ਤੋਰੀਆਂ ਵੀ ਲੱਗੀਆਂ ਹੋਈਆਂ, ਉਹ ਵੀ ਕਿੱਡੀਆਂ ਸੋਹਣੀਆਂ ਲੈਰੀਆਂ ਲੈਰੀਆਂ ਜਿਹੀਆਂ। ਇਹਨਾਂ ਤੇ ਵੀ ਹਮਲਾ ਮਾਰਦੇ ਆ।
ਕੋਈ ਨਹੀਂ, ਖੜਦੇ ਆ ਕਿਸੇ ਦਿਨ ਤੋਰੀਆਂ ਵੀ। ਮੈਂ ਭੂਆ ਜੀ ਨੂੰ ਕਿਹਾ ਮੈਂ ਓਦਾਂ ਤੇ ਪਕਾ ਪਕਾ ਕੇ ਖਾਂਦੇ ਸੀ, ਪਰ ਮੈਂ ਕੱਚੇ ਵੀ ਤੋੜ ਲੈਂਦੀ ਆ।
ਹਾਂ, ਇਹ ਇੱਕ ਥੱਲੇ ਕਿੱਡਾ ਵਧੀਆ।
ਤੋੜ ਲਏ ਮੈਂ ਤੁਹਾਡੇ ਸਾਰੇ ਅੰਬ।
ਮੈਂ ਇਹਨੇ ਸਾਰੇ ਮੁਕਾਏ ਆ ਅੰਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੂਨਮ ਨੂੰ ਇਹ ਸਾਡੇ ਅੰਬ ਬੜੇ ਸਵਾਦ ਲੱਗਦੇ ਸੀ, ਹਨਾ ਪੂਨਮ? ਹੁਣ ਹੈ ਵੀ ਬੜੇ ਮਿੱਠੇ ਸੀ। ਹੁਣ ਤੇ ਮੁੱਕ ਗਏ, ਬਸ ਆਹ ਚਾਰ ਕੁ ਰਹਿ ਗਏ ਨਾ।
ਮੈਂ ਬੜੇ ਅੰਬ ਖਾਧੇ ਤੁਹਾਡੇ ਓਦਾਂ।
ਕੋਈ ਨਹੀਂ।
ਪਰਸੋਂ ਮੈਂ ਤੁਹਾਡਾ
ਸਿਆਲਾਂ ਦੇ ਸੰਤਰੇ ਖਾਇਆ ਕਰਨੇ ਵੇਲੇ ਲੱਗ ਗਏ।
ਅਮਰੂਦ ਵੀ ਬੜੇ ਸਾਰੇ ਲੱਗੇ ਆ। ਪਰਸੋਂ ਮੈਂ ਅਮਰੂਦ ਤੋੜ ਕੇ ਖੜੇ ਸੀਗੇ। ਹੁਣ ਸਿਆਲਾਂ 'ਚ ਸੰਤਰੇ ਖਾਣੇ ਆ, ਗਰਮੀਆਂ 'ਚ ਅੰਬ ਬਹੁਤ ਖਾਧੇ।
ਥੋੜਾ ਬਹੁਤਾ ਫਰੂਟ ਸਾਡੇ ਘਰੋਂ ਲੱਥ ਜਾਂਦਾ ਵੇਲਾ।
ਲਗਭਗ ਸਾਰੀ ਵੈਰਾਈਟੀ ਹੈਗੀ ਆ ਕਿ।
ਹੈ ਨਹੀਂ ਹੋਰ।
ਚਾਰ ਹੀ ਅੰਬ।
ਮੁਕਾ ਤੇ ਸਾਰੇ ਤੂੰ ਕਿ।
ਸਹੀ, ਪਰ ਮਿੱਠੇ ਬੜੇ ਸੀਗੇ ਕੱਚੇ ਹੀ। ਮੈਂ ਤਾਂ ਕੱਚੇ ਲਾਹ ਲਾਹ ਖਾਂਦੀ ਰਹੀ ਆ, ਤੁਸੀਂ ਪਕਾ ਪਕਾ ਖਾਧੇ ਆ ਨਾ।
ਮੈਂ ਨਾਲ ਹੀ ਪੱਕੇ ਪੱਕੇ ਖਾਧੇ, ਉਹ ਵੀ ਬੜੇ ਮਿੱਠੇ ਲੱਗਦੇ। ਇਹ ਤਾਂ ਹੁਣ ਪੱਕਣ ਦਾ ਨਾਂ ਹੀ ਲੈਂਦੇ, ਮੈਂ ਤੋੜ ਕੇ ਕੱਟ ਕੇ ਖਾ ਲੈਂਦੀ ਹੁੰਦੀ ਸੀ। ਓਦਾਂ ਮਿੱਠੇ ਆ ਵਿੱਚੋਂ।
ਮੈਂ ਝੂਠ ਨਹੀਂ ਬੋਲਣਾ, ਮੈਂ ਨਾ ਪਰਸੋਂ ਇੱਕ ਅੰਬ ਤੋੜ ਕੇ ਖੜਿਆ। ਆਹੋ। ਸਾਰੇ ਅੰਦਰ ਹੀ, ਸਾਰੇ ਅੰਦਰ ਹੀ ਤੇ ਮੈਂ ਜੀ ਕਰਨ ਡਿਆ ਅੰਬ ਤੋੜ ਕੇ ਲੈ ਕੇ ਜਾਂਦੀ।
ਮੈਂ ਅੰਬ ਦੀ ਇਹ ਵਾਲੇ ਦੀ ਚਟਣੀ ਬਣਾਈ, ਬੜੀ ਸਵਾਦ ਬਣੀ, ਹਜੇ ਵੀ ਪਈ ਆ।
ਵੇਖਣ ਨੂੰ ਨਾ ਕੱਚੇ ਲੱਗਣ ਡਏ ਪਰ ਹੈ ਪੱਕੇ ਅੰਦਰੋਂ ਤੇ ਮਿੱਠੇ ਅੰਬ। ਮੈਂ ਆਪਣੇ ਲਈ ਖੜਿਆ ਸੀ ਨਾ ਦੀਦੀ। ਦਿਖਾਤੀਆਂ ਤੋਰੀਆਂ ਵੀ ਆ, ਕਿਸੇ ਦਿਨ ਤੋਰੀਆਂ ਪੁੱਛ ਕੇ ਖੜਦੇ ਆ ਕਿਸੇ ਦਿਨ।
ਆਹੋ, ਲੈ ਜਿਓਗੇ।
ਹਰੀਆਂ ਮਿਰਚਾਂ, ਭਿੰਡੀਆਂ ਭੁੰਡੀਆਂ ਵਾਹਵਾ ਲੱਗੀਆਂ।
ਹਰਵੀਰ ਨੇ ਮੁਕਾਇਆ ਉਹਦੇ ਨਾਲ।
ਅਸੀਂ ਦੋਵਾਂ, ਸਾਡੇ ਦੋਵਾਂ ਜੋਗਾ ਰਾਸ਼ਨ ਪਾਣੀ ਹੈਗਾ ਘਰੇ, ਮੇਰੇ ਤੇ ਮੰਮੀ ਨੇ। ਅਸੀਂ ਦੋਵੇਂ ਜਾਣੀਆਂ ਖਾ।
ਵੱਧ ਗੰਢੇ ਪਾ ਕੇ।
ਉਸ ਦਿਨ ਜਿਹੜਾ ਤੋੜ ਕੇ ਖੜਿਆ, ਉਹ ਹਰਵੀਰ ਨੇ ਮੁਕਾਇਆ ਸਾਰਾ ਹੀ।
ਅੰਬ?
ਹਾਂ।
ਆਹ ਵੇਖੋ ਸੰਤਰੇ ਵੀ ਕਿੱਡੇ ਕਿੱਡੇ ਹੋ ਗਏ ਆ। ਸਿਆਲਾਂ 'ਚ ਵੀ ਪੱਕ ਜਾਣੇ ਆ।
ਸੰਤਰੇ ਲੱਗੇ ਓਦਾਂ ਸੁੱਖ ਨਾਲ ਵਾਹਵਾ। ਚਲੋ ਵਧੀਆ।
ਸੰਤਰੇ ਭਰੇ ਪਏ।
ਬੜੇ ਪੂਨਮ ਨੂੰ ਮੈਂ ਕਹਿੰਦੀ ਸੰਤਰੇ ਖਾ।
ਮੈਂ ਤੇ ਫਤਿਹ ਨੇ ਸਿਆਲ 'ਚ ਕਿੰਨੇ ਸੰਤਰੇ ਖਾਧੇ ਆ।
ਉਹਨੇ ਤੋੜ ਤੋੜ ਲੈਣੇ। ਮਿੰਨੀ ਭੂਆ ਆਲਾ।
ਹਾਂ, ਬਹੁਤ ਸੰਤਰੇ ਖਾਂਦਾ ਫਤਿਹ ਤੇ ਮੈਂ ਨਾਲ ਮੈਂ ਰਲ ਕੇ। ਮੈਨੂੰ ਸੰਤਰੇ ਬੜੇ ਪਸੰਦ ਆ, ਸਿਆਲ 'ਚ ਸੰਤਰੇ ਤੇ ਗਰਮੀਆਂ ਵਿੱਚ ਅੰਬ।
ਕਰਦਾ ਨਾ ਵੀ ਇਹਨਾਂ ਨੂੰ ਵੱਢ ਦਈਏ।
ਨਾ ਵੱਢਿਓ।
ਇਹ ਰਾਹ ਨੂੰ ਸਿੱਧੇ ਬੂਟੇ ਆ, ਫੇਰ ਕਹਿੰਦਾ ਚੱਲਣਾ ਫਲ ਦੇਣ ਡਏ।
ਨਹੀਂ, ਵਧੀਆ ਵਾ, ਨਾਲੇ ਸਾਹ ਨਾਲੇ ਫਲ।
ਅਸੀਂ ਕਰਨਾ ਨਾ ਫਿਰ ਆਹ ਕੰਧ ਢਾਹ ਛੱਡਣੀ ਆ ਜਦੋਂ ਉਧਰ ਨੂੰ ਗੇਟ ਕੱਢਿਆ, ਫਿਰ ਸਿੱਧੀ ਚੀਜ਼ ਇੱਧਰ ਨੂੰ ਆਇਆ ਕਰੂਗੀ।
ਆਹੋ, ਇਹ ਆਹ ਕੰਧ ਥੋੜੀ ਹੋ ਜੂਗੀ ਨਾ, ਫਿਰ ਸਹੀ ਹੋ ਜਾਣਾ।
ਉੱਥੇ ਚੀਜ਼ ਆਣੀ ਬੜੀ ਔਖੀ ਹੋ ਜਾਂਦੀ। ਆਹ ਢਾਹ ਛੱਡਣੀ, ਫਿਰ ਸਿੱਧਾ ਹੋ ਜੂਗਾ। ਫਿਰ ਇਸ ਤਰ੍ਹਾਂ ਸਾਨੂੰ ਅੰਬ ਪੱਟਣਾ ਪੈਣਾ।
ਨਹੀਂ।
ਨਹੀਂ, ਅੰਬ ਤੇ ਸਾਈਡ ਤੇ ਹੀ ਆ। ਅੰਬ ਸਾਈਡ ਤੇ ਵੇਖੋ ਕਿੰਨਾ ਸਾਈਡ ਤੇ ਅੰਬ।
ਕੰਧ ਵੱਢ ਲਓ ਤੇ ਸਿੱਧੀ ਚੀਜ਼ ਆ ਜਾਣੀ ਕਰਨੀ ਘਰ ਅੰਦਰ।
ਬਹੁਤ ਫਲਾਂ ਦਾ ਇਹ ਕਿ ਵੀ ਜੇ ਘਰ ਲੱਗੇ ਹੋਣ ਤੇ ਸੁੱਖ ਵੀ ਬੜਾ ਈ।
ਮੰਮੀ ਦੇ ਲੀਚੀਆਂ ਦਾ ਬੂਟਾ ਲੱਗਿਆ।
ਲੀਚੀਆਂ ਦਾ ਬੂਟਾ ਉਧਰਲੀ ਸਾਈਡ ਲਾਇਓ ਫਿਰ।
ਕੰਧ ਦੇ ਨਾਲ ਨਾਲ।
ਅਸੀਂ ਖਾਂਦੇ ਆਂ ਅੰਬ, ਭੂਆ ਜੀ ਹੁਣੀ ਅੰਦਰ ਵਾ। ਮੈਂ ਕਿਹਾ ਆਖਰੀ ਪੂਰ ਇੱਕ ਖਾ ਲਈਏ ਸਾਰੇ ਜਣੇ।
ਜਾਂਦੀ ਵਾਰ ਦੇ ਅੰਬ।
ਜਾਂਦੀ ਵਾਰ ਦੇ ਅੰਬ।
ਵੈਸੇ ਜਿਹੜੀ ਜਾਂਦੀ ਵਾਰ ਦੀ ਚੀਜ਼ ਹੁੰਦੀ, ਸਵਾਦ ਵੀ ਬੜੀ ਲੱਗਦੀ ਉਹ।
ਜਿੱਦਾਂ ਸਾਗ ਹੁੰਦਾ ਜਾਂਦੀ ਜਾਂਦੀ ਵਾਰ ਦਾ ਕਹਿਣਾ ਜਾਂਦੀ ਇਹ ਭੂਆ ਕੋਲ ਕੱਲ੍ਹ ਪਜਾਮਾ ਸਵਾਇਆ ਸੀ।
ਬਾਹਰ ਨੂੰ ਕੱਢੀ ਅੱਜ। ਮੇਰਾ ਵੀ ਕਮੀਜ਼ ਸੀਨ ਮਾਰਨ ਵਾਲਾ, ਮਾਰਦੀ ਆ।
ਮਾਰ ਲਾ। ਕੱਲ੍ਹ ਦੀ ਇੱਥੇ ਰਾਤ ਕੱਲ੍ਹ ਕੱਢੀ ਸੀ ਇੱਥੇ ਵੀ, ਮੈਂ ਰਾਤੀ ਅੰਦਰ ਹੀ ਨਹੀਂ ਕੀਤੀ। ਮੰਮੀ
ਨੇ ਨਹੀਂ ਛੇੜੀ।
ਭੂਆ ਵੀ ਸੀ ਲੈਂਦੇ ਕੱਪੜੇ?
ਜਲੰਧਰ ਵਾਲੀ ਭੂਆ ਬਹੁਤ ਕੱਪੜੇ।
ਅੱਛਾ, ਮੈਂ ਕਰਿਆ ਵਾਲੇ ਸਾਡੇ ਭੂਆ।
ਤੇ ਮੰਮੀ ਕਹਿੰਦੀ ਮੈਂ ਅੰਦਰ ਕਰ ਲਾ, ਮੈਂ ਵੀ ਕੋਈ ਚੱਕ ਕੇ ਲੈ ਜੂ। ਮੈਂ ਐਡੀਆਂ ਵੱਡੀਆਂ ਚੀਜ਼ਾਂ ਸਾਡੇ ਕੋਲ ਮਸ਼ੀਨ ਹੀ ਚੱਕ ਕੇ।
ਆਹੋ, ਨਾਲੇ ਘਰੋਂ ਕੌਣ ਲੈ ਚੱਲਾ ਚੁੱਕ ਕੇ?
ਮੈਂ ਕਦੇ ਨਹੀਂ ਕੋਈ ਚੁੱਕ ਕੇ ਨਹੀਂ ਜਾਂਦਾ।
ਚਾਰ ਕੁ ਅੰਬ ਵਾ।
ਹੁਣ ਪਕਾ ਲਾ ਭਲਾ ਤੂੰ। ਇਹ ਬੂਟਾ ਉਹਦਾ ਬੜਾ ਕਰਮਾਂ ਭਰਮਾਂ ਵਾਲਾ ਈ ਵਿਚਾਰਾ। ਕਦੋਂ ਦੇ ਇਹਦੇ ਅੰਬ ਲੱਗੇ ਸੀ, ਵੇਖ ਲਾ, ਜਿਹਦਾ ਜੀ ਕਰਦਾ ਸੀ ਲਾਹ ਕੇ ਖਾਈ ਜਾਂਦਾ ਸੀ।
ਜਿਹੜੇ ਜਿਹੜੇ ਕਰਮਾਂ 'ਚ।
ਉਹ ਖਾ ਗਿਆ। ਬੜੇ ਸਖਤ ਵਾ।
ਮੈਨੂੰ ਲੱਗਦਾ ਜ਼ਿਆਦਾ ਅੰਬ ਮੈਂ ਹੋ ਖਾਧੇ ਤੁਹਾਡੇ ਆਹ ਬੂਟੇ ਦੇ।
ਪੂਨਮ ਨੇ, ਹਾਂ।
ਤੂੰ ਤੇ ਫਤਿਹ ਨੇ।
ਮੈਂ ਤੇ ਫਤਿਹ ਨੇ।
ਫਤਿਹ ਨੇ ਬੜੇ ਖਾਧੇ ਆ।
ਪੂਨਮ ਆਉਂਦੀ ਜਾਂਦੀ ਤੋੜ ਲੈਂਦੀ ਸੀ, ਆਉਂਦੀ ਜਾਂਦੀ ਤੋੜ ਲੈਂਦੀ।
ਨਹੀਂ, ਐਰਕਾਂ ਲੱਗੇ ਵੀ ਬਹੁਤ ਜ਼ਿਆਦਾ।
ਮੈਂ ਵੀ ਮੰਮੀ ਨੂੰ ਦੱਬਣ ਨਹੀਂ ਦਿੱਤੇ।
ਕਿਰਦੇ ਹੀ ਬੜੇ ਉਦੋਂ।
ਮੈਂ ਮੰਮੀ ਦੱਬ ਕੇ ਜਿਹੜੇ ਪਕਾ ਕੇ ਖਾਈਦੇ, ਉਹ ਨਹੀਂ ਸਵਾਦ ਲੱਗਦੇ, ਉਹ ਗਲੇ ਗਲੇ ਜਿਹੇ ਹੋ ਜਾਂਦੇ। ਏਦਾਂ ਹੀ ਪੱਕਣੇ ਚਾਹੀਦੇ ਨਾਲ। ਉਹ ਇੰਨਾ ਸਵਾਦ ਪੱਕਦੇ ਸੀ।
ਉਦੋਂ ਜਿਹੜਾ ਮੈਂ ਖੜਿਆ ਨਾ, ਮੈਂ ਕਹਿ ਤੇ ਰਹੀ ਸੀ ਸਾਰੇ ਜਣੇ ਅੰਦਰ ਵੜ ਗਏ ਤੇ ਮੈਂ ਫੋਨ ਲੈਣ ਆਈ ਸੀ। ਜਾਂਦੇ ਜਾਂਦੇ ਤੋੜ ਕੇ ਖੜਿਆ, ਘਰ ਜਾ ਕੇ ਖਾਊਂਗੀ। ਉਹ ਮੇਰਾ ਮੁੰਡਾ ਸਾਰੇ ਅੰਬ ਖਾ ਗਿਆ, ਇੱਕ ਟੱਕੀ ਵੀ ਦਿੱਤੀ ਉਹਨੇ ਵਿੱਚੋਂ, ਇੱਕ ਖੜਿਆ ਸੀਗਾ। ਉਹ ਚੋਰੀ ਤੋੜਿਆ ਨਾ ਪਹਿਲਾਂ।
ਉਹ ਜਿਹੜਾ ਉਦੋਂ ਫਰਿੱਜ ਦੇ ਵਿੱਚ ਰੱਖਿਆ ਸੀ ਪੱਕਾ, ਉਹ ਵੀ ਕਿੰਨਾ ਸਵਾਦ ਸੀ ਨਾ।
ਉਹ ਵੀ ਬੜਾ ਮਿੱਠਾ ਸੀ। ਇੱਕ ਤੇ ਮੈਨੂੰ
ਹੁਣ ਮੁੱਕਣੇ ਤੇ ਆਈ ਇਸ ਨੂੰ ਕਿ ਨਹੀਂ?
ਆਖਰੀ ਵਾਰ ਜਾਂਦੀ ਵਾਰ ਦੇ ਅੰਬ ਭੂਆ ਜੀ ਹੁਣਾਂ ਘਰੋਂ ਕਰ ਲਏ ਨਾ।
ਬੀਜੀ ਨੂੰ ਪੁੱਛਾਂ, ਬੀਜੀ ਨੇ ਖਾਧਾ ਕੋਈ ਕਿ ਨਹੀਂ?
ਨਹੀਂ, ਖਾਧੇ ਆ। ਮੈਂ ਤਾਂ ਹੁਣ ਫੇਰ ਇੱਕ ਰੱਖਿਆ ਵਾ ਤੋੜ ਕੇ।
ਚਲੋ ਵਧੀਆ ਆ ਗਏ।
ਹਾਂਜੀ। ਅਜੇ ਮੈਂ ਖੜਿਆ ਹੀ ਆ, ਕੂਲਰ ਦੇ ਉੱਤੇ ਰੱਖ ਕੇ ਆਈ ਆ।
ਬੀਬੀ ਸਾਡੀ ਗਰਮੀਆਂ ਦੇ ਵਿੱਚ ਅੰਬ ਨੇ ਘੱਟ ਹੀ ਖਾਂਦੀ ਹੈ।
ਹਾਂਜੀ।
ਵਾਹ, ਮਿੱਠੇ ਬੀਜੀ।
ਬਹੁਤ ਸੋਹਣੇ ਮਿੱਠੇ ਆ।
ਬੀਬੀ, ਤੁਹਾਡੇ ਵੀ ਲੱਗੇ ਸੀ ਉੱਧਰਲੇ ਬੰਨੇ?
ਮਿੱਠੇ ਬਹੁਤ ਆ।
ਇਹਨਾਂ ਦੇ ਘੱਟ ਹੀ ਪੈਂਦੇ ਆ।
ਹੈਂ?
ਇਹਨਾਂ ਦੇ ਥੋੜੇ
ਥੋੜੇ ਲੱਗੇ ਸੀ ਪਰ ਲੱਗੇ ਥੋੜੇ ਪਰ ਲੱਗੇ ਵੱਡੇ ਵੱਡੇ।
ਉਹ ਅੰਬ ਨੂੰ ਥੋੜੇ ਲੱਗਦੇ।
ਉਹਨਾਂ ਦੇ ਬਸ ਮਹੀਨੇ ਦੇ ਪੰਜ ਸੱਤ ਅੰਬ ਹੀ ਲੱਗਦੇ ਇਹਨਾਂ ਦੇ ਅੰਬ ਨੂੰ।
ਉਹ ਨਿਆਣੇ ਆਉਂਦੇ ਜਾਂਦੇ ਤੋੜ ਲੈਂਦੇ, ਜਿਹੜੇ ਖੇਡਦੇ ਵਾਲੀਬਾਲ, ਹੁਣ ਕੋਈ
ਸਾਡੇ ਅੰਬ ਨੂੰ ਤਾਂ ਇੰਨਾ ਕੁ ਫਲ ਪੈਂਦਾ ਨਾ ਹਰ ਸਾਲ, ਹਰ ਸਾਲ।
ਡਿੱਗ ਜਾਂਦਾ ਵਾ।
ਪਰ ਸਾਰਾ ਹੀ ਡਿੱਗ ਜਾਂਦਾ, ਹਰ ਸਾਲ ਹੀ ਪੈਂਦਾ ਆ।
ਉਹਦਾ ਮਿੱਠੇ ਬੜੇ।
ਮੈਨੂੰ ਲੱਗਦਾ ਕਿ ਬਾਜ਼ਾਰ ਚ ਹੁਣ ਅੰਬ ਮੁੱਕ ਗਏ ਹੋਣੇ ਏਦਾਂ ਦੇ, ਕਿ ਨਹੀਂ, ਹਨਾ?
ਵਿਰਲੇ ਵਾਂਝੇ।
ਵਿਰਲੇ ਵਾਂਝੇ।
ਆ ਮਿੱਠਾ ਹੋਊਗਾ ਵਿੱਚੋਂ?
ਹਾਂ।
ਵਿੱਚੋਂ ਹੋਣਾ ਵਾ ਮਿੱਠਾ।
ਇਹਨੂੰ ਛਿੱਲ ਕੇ ਲੈ ਆਇਆ, ਸਾਰੇ ਜਣੇ ਥੋੜਾ ਥੋੜਾ ਖਾ ਲੈਂਦੇ ਆ।
ਚਲੋ ਜੀ।
ਖਾਓ ਜਿਹੜੇ ਹੈਗੇ ਆ ਦੋ।
ਕੱਲ੍ਹ ਵਾਲਾ ਵੀ ਮਿੱਠਾ ਹੈਗਾ ਜਿਹੜਾ ਵਿੱਕੀ ਹੁਣਾਂ ਤੋੜ ਕੇ ਦਿੱਤਾ ਸੀਗਾ।
ਆ ਉਹ ਵੀ
ਉਹ ਵੀ ਕਹਿਣ ਡਏ ਬੜਾ ਸਵਾਦ ਹੀ ਆ।
ਹਾਂਜੀ, ਉਹ ਵੀ ਖਾਣ ਡਏ।
ਵਿੱਕੀ ਵੀ ਆਇਆ ਕੱਲ੍ਹ?
ਭੂਆ ਨੂੰ ਲੈਣ ਆਈ ਕੱਲ੍ਹ ਨਾ।
ਚਲ ਗਏ ਭੂਆ?
ਭੂਆ ਨੇ ਅੱਜ ਚੱਲ ਜਾਣਾ ਸੀ ਉੱਥੋਂ।
ਆ ਚੱਲ ਜਾਣਾ।
ਭੂਆ ਨੇ ਉਦਣ ਸੀਨ ਬੜੇ ਵਧੀਆ ਕੀਤੇ ਨਾ।
ਹਾਂ। ਭੂਆ ਅੱਗੇ ਵੀ ਬੜੇ ਵੀਡੀਓ ਕੰਮ ਕਰਦੇ ਆ। ਸਾਡਾ ਵਲੌਗ ਹੀ ਨਹੀਂ ਬਣਿਆ, ਅੱਜ ਬਣਾਉਣੇ, ਕੱਲ੍ਹ ਸਾਡਾ ਰਹਿ ਹੁਣ ਜਦੋਂ ਫੇਰ ਭੂਆ ਆਊਗੀ, ਫੇਰ ਬਣਾਵਾਂਗੇ।
ਏਦਾਂ ਹੀ ਕਰਦਿਆਂ ਕਰਦਿਆਂ ਚੱਲ।
ਨਹੀਂ, ਹੁਣ ਚੱਲ ਗਏ ਉੱਥੇ ਜਲੰਧਰ?
ਹਾਂ, ਅੱਜ।
ਨਾਲੇ ਕਹਿਣ ਡੇ ਨਾ ਰਹਿਣਾ।
ਨਹੀਂ।
ਨਹੀਂ, ਫਿਰ ਅੱਜ ਚੱਲ ਗਏ।
ਛੱਡਣ ਜਾਣਾ ਹੈ।
ਫੇਰ ਆ ਗਈ। ਸਾਡਾ ਤਾਂ ਪਤਾ ਹੀ ਨਹੀਂ ਖਹਿੜਾ ਛੱਡਣ ਡਿਆ ਭੂਆ ਦਾ। ਸੰਤਰਿਆਂ ਦਾ ਬੂਟਾ ਮੈਂ ਲਾਇਆ, ਅਮਰੂਦ ਦਾ ਲਾਇਆ, ਅੰਬ ਦਾ ਲਾਇਆ।
ਅੰਬਾਂ ਦਾ। ਮੰਮੀ ਨੇ ਤਾਂ ਲਾਇਆ, ਮੇਰੇ ਪੋਤੇ ਪੋਤੀਆਂ ਖਾਇਆ ਕਰਨਗੇ।
ਮੈਂ ਮੇਰੇ ਪੋਤੀਆਂ ਪੋਤੇ ਖਾਇਆ ਕਰਨਗੇ।
ਪੋਤੀਆਂ ਪੋਤਿਆਂ ਨੇ ਖਾਂਦਿਆਂ ਖਾਣਾ, ਅਸੀਂ ਆਪ ਹੀ ਪਹਿਲਾਂ ਖਾਣ ਡੈ ਪਏ ਆਂ।
ਪਰ ਇੱਕ ਗੱਲ ਹੈਗੀ ਮੇਰੀ, ਜੇ ਮੈਂ ਬੂਟਾ ਲਾਉਣਾ ਫਰੂਟ ਵਾਲਾ, ਤੇ ਮੈਂ ਪੁੱਤ ਵਾਂਗ ਪਾਲਦੀ ਆਂ ਬੂਟੇ ਨੂੰ।
ਸਾਂਭ ਕਰੋ ਤੇ ਫੇਰ ਹੀ ਬਣਦਾ ਵਾ ਬੂਟਾ ਜਿਹੜਾ, ਫੇਰ ਹੀ ਫਲਦਾ ਵਾ।
ਬੂਟਾ ਲਾਉਣਾ।
ਸਵੇਰੇ ਸਵਖਤੇ ਉੱਠ ਕੇ ਮੈਂ ਸੁੱਚਾ ਪਾਣੀ ਪਾਉਣਾ ਪਹਿਲਾਂ ਬੂਟੇ ਨੂੰ।
ਚਾਹੇ ਲੀਚੀਆਂ ਦਾ ਤੇ ਚਾਹੇ ਨਾਰਾਂ ਦਾ, ਇੱਕ ਬੂਟਾ ਲਾਉਣਾ।
ਹਾਂ, ਇੱਕ ਬੂਟਾ ਲਾਉਣਾ ਹੀ, ਲੀਚੀਆਂ ਦਾ ਲਾਉਣਾ, ਨਾਰਾਂ ਦਾ ਪਹਿਲਾਂ ਹੁੰਦਾ ਸਾਡੇ ਘਰ।
ਤੇ ਨਰਸਰੀ ਤੋਂ ਲਿਆ।
ਪਤਾ ਨਹੀਂ ਕਹਿੰਦੇ ਨਾਰਾਂ ਦਾ ਬੂਟਾ ਨਹੀਂ ਲਾਈਦਾ, ਉਹ ਕਾਹਤੋਂ ਨਹੀਂ ਲਾਈਦਾ? ਕਹਿੰਦੇ ਘਰੇ ਨਾਰ ਨਹੀਂ ਲਾਈਦੇ।
ਹਾਂ, ਕਹਿੰਦੇ ਆ।
ਉਦਾਂ ਹੀ ਆ, ਲੋਕੀ ਵਹਿਮ ਜਿੰਨੇ ਮਰਜ਼ੀ ਕਰ ਲਓ।
ਉਹ ਸਾਡੇ ਜਠਾਣੀ ਬੁੱਢੀ ਦਾ ਪਾਪਾ ਹੀ ਆਂਹਦਾ ਸੀਗਾ, ਨਾਰ ਜਿਹਨੇ ਫੜਦਾ ਉਹਨੇ ਘਰ ਫੜਦਾ। ਸਾਡੇ ਤੇ ਐਡੇ ਐਡੇ ਨਾਰ ਲੱਗ ਗਏ ਸੀ।
ਹਾਂ, ਕੁੱਖ ਨਹੀਂ ਹੁੰਦਾ ਏਦਾਂ ਦਾ।
ਜਿੱਦਣ ਵੱਢਿਆ ਤੇ ਸਾਡੀ ਕੁੜੀ ਲੇਟ ਲੇਟ ਕੇ ਸਾਰੇ ਵਿਹੜੇ ਵਿੱਚ।
ਮਨੀ ਸਾਡੀ ਏਡੀ ਕੁ ਸੀ, ਰੋਵੇ ਤੇ ਦੁਹਾਈਆਂ ਦੇਵੇ। ਕਹਿੰਦੀ ਨਾ ਮੈਂ ਇੱਕ ਗੱਲ ਸੁਣਾਵਾਂ ਮੋਨੂ, ਛੋਟੀ ਜਿਹੀ ਹੁੰਦੀ ਐ ਏਡੀ ਕੁ।
ਬੀਜੀ, ਤੁਸੀਂ ਵੀ ਇੱਧਰ ਆ ਜਾਓ ਸਾਹਮਣੇ।
ਗੱਲ ਬੜੀ ਵਧੀਆ ਸੁਣਨ ਵਾਲੀ ਆ, ਮਨੀ ਸਾਡੀ ਦੀ ਬਚਪਨ ਦੀ ਗੱਲ। ਤੇ ਡੈਡੀ ਇਹਦੇ ਹੋਣੀ ਨਾ ਗੱਡੀਆਂ ਚਲਾਉਂਦੇ ਸੀ, ਮਤਲਬ ਆਪਣੀਆਂ ਗੱਡੀਆਂ ਸੀ ਦੋ ਸਾਡੀਆਂ। ਤੇ ਉਹ ਨਾ ਜਿੱਦਾਂ ਬੀਬੀ ਦਾ ਭਰਾ, ਮਾਮਾ ਸਾਡਾ, ਉਹ ਆ ਗਏ ਲੈਣ ਸਾਡੇ ਕੋਲ। ਸਾਡੇ ਕੋਲ ਨਾ ਬੜੇ ਡੰਗਰ ਬੜੇ ਹੁੰਦੇ ਸੀ, ਮਤਲਬ ਬਹੁਤ ਡੰਗਰ ਹੁੰਦੇ ਸੀ। ਤੇ ਉਹ ਨਾ ਕਹਿੰਦੇ ਵੀ ਕੱਟਾ ਹੀ ਆਹ ਲੈ ਜਾਂਦੇ ਆ ਮਾਮਾ ਜੀ। ਤੇ ਉਹ ਨਾ ਗੱਡੀ 'ਚ ਕੱਟਾ ਚੜ੍ਹਾ ਤਾ। ਤੇ ਇਹ ਰੋਵੇ ਕਿਤੇ, ਆਖੇ ਵੀ ਕਿਉਂ ਦਿੱਤਾ ਆ ਕੱਟਾ ਉਹਨਾਂ ਨੂੰ। ਰੋਣੋਂ ਹਟੇ ਹੀ ਨਾ। ਡੈਡੀ ਇਹਦੇ ਨਾਲ ਨਾ ਸੁਭਾਅ ਬੜਾ ਮਖੌਲ ਵਾਲਾ ਸੀ। ਕਹਿੰਦੇ, "ਪੁੱਤ, ਉਹ ਬੂਟ ਪਵਾਉਣ ਗਿਆ ਆ, ਸ਼ਹਿਰੋਂ ਬੂਟ ਪਵਾਉਣ ਗਿਆ।" ਬਸ ਜੀ, ਕੁੜੀ ਤੇ ਉੱਥੇ ਹੀ ਚੁੱਪ ਹੋ ਗਈ। ਕਹਿੰਦੀ, "ਕਦੋਂ ਪਾਉਣਾ?" ਕਹਿੰਦੇ, "ਵੇਖ ਸਹੀ ਤੂੰ, ਥੋੜੇ ਕੁ ਚਿਰ ਤੱਕ ਉਹਨੇ ਬੂਟ ਪਵਾ ਕੇ ਆ ਜਾਣਾ।" ਤੇ ਕੁੜੀ ਚੁੱਪ ਹੋ ਗਈ।
ਨਿੱਕੇ ਨਿਆਣੇ ਨੂੰ ਜੋ ਮਰਜ਼ੀ
ਜੋ ਮਰਜ਼ੀ ਕਹਿ ਲਓ ਨਾ। ਹਾਂ।
ਆਹਰੇ ਲੱਗਣ ਦੀ ਗੱਲ ਆ ਬਸ।
ਹਾਂ, ਤੇ ਇੱਕ ਨਿੱਕੀ ਹੁੰਦੀ ਬੜਾ ਗੀਤ ਬੋਲਦੀ ਹੁੰਦੀ ਸੀ।
ਕਿਹੜਾ?
ਮਾਵਾਂ ਨਹੀਂ, ਮਾਵਾਂ ਠੰਡੀਆਂ ਛਾਵਾਂ, ਧੀਆਂ ਆਉਣ ਪਰਾਹੁਣੀਆਂ, ਐਡੀ ਕੁ ਹੁੰਦੀ ਸੀ।
ਮਾਵਾਂ ਠੰਡੀਆਂ
ਇੰਨਾ ਇਹਨੇ ਇਹ ਗੀਤ ਬੋਲਦੀ, 24 ਘੰਟੇ ਇਹੋ ਕੁਝ ਕਰਦੀ ਰਹਿਣਾ, ਮਾਵਾਂ ਠੰਡੀਆਂ ਛਾਵਾਂ, ਧੀਆਂ ਆਉਣ ਪਰਾਹੁਣੀਆਂ। ਤੇ ਮਾਂ ਹੁਣ ਧੀ ਤੇ ਪਰਾਹੁਣੀ ਬੜੀ ਦੂਰ ਜਾ ਕੇ।
ਜ਼ਿਆਦਾ ਹੀ ਦੂਰ ਪਰਾਹੁਣੀ ਬਣ ਗਈ ਹੁਣ।
ਆਹੋ, ਜ਼ਿਆਦੀਆਂ ਮੈਂ ਦੋਵੇਂ
ਉਹਦਾ ਮੰਮੀ ਜ਼ਿਆਦਾ ਤੇਜ਼।
ਮੈਂ ਪਰਾਹੁਣੀਆਂ ਦੂਰ ਬਣ ਗਈਆਂ ਜਾ।
ਉਹ ਮੰਮੀ ਦਾ ਜ਼ਿਆਦਾ ਕਰਦੀ ਹੈ।
ਉਹ ਕਰਦੀ ਆ, ਉਹ ਤੇ ਨਾ।
ਉਹ ਜ਼ਿਆਦਾ ਕਰਦੀ ਹੈ।
ਉਹਦੀ ਤੇ ਤੁਸੀਂ
ਅਜੇ ਸ਼ੇਰਾ ਤੇ ਰਮਨ ਦਾ ਫਰਕ ਵਾ। ਉਹ ਤੇ ਲਾ ਲਓ ਸਭ ਨਿਆਣੇ ਵਾਂਗੂ ਨਾ, ਭਾਵੇਂ ਫਰੂਟੀ ਲਿਆਵੇ ਤੇ ਕਹਿਣਾ, "ਮੰਮੀ, ਮੈਨੂੰ ਬੜਾ ਪਸੰਦ ਹੈ," ਨਿਆਣੇ ਵਾਂਗੂ।
ਮੰਮੀ ਹੁਣ ਪਤਾ ਨਹੀਂ ਕਿੱਦਾਂ ਇੱਥੇ ਵੱਜੀ, ਮੰਮੀ ਦਾ ਜੀ ਕਰਦਾ ਜਾਣ
ਹਾਂ, ਮੇਰਾ ਵੀ ਜੀ ਕਰਦਾ ਮੈਂ ਜਾ ਕੇ ਚੁੱਕਾਂ, ਬੜਾ ਮਨ ਕਰਦਾ ਮੇਰਾ ਤੇ ਆਪ।
ਪਰਸੋਂ ਮੈਂ ਵੀਡੀਓ ਵੇਖਣ ਡਈ ਸੀ। ਹਾਂ। ਬੜਾ ਸੋਹਣਾ ਲੱਗਣ ਡਿਆ ਸੀ ਨਿੱਕਾ।
ਹਾਂ, ਬੜਾ ਸੋਹਣਾ
ਸਾਡਾ ਫਤਿਹ ਬੜਾ ਤੇ ਉਹ ਹੁੰਦਾ ਵਾ।
ਰੱਖੜੀ ਬੰਨ੍ਹਣ ਡਏ ਸੀਗੇ।
ਸਾਡਾ ਫਤਿਹ ਜੈਲਸ ਕਰਦਾ ਵਾ ਜਦੋਂ ਮੰਮੀ ਨਾਲ ਗੱਲ ਕਰਦੀ ਆ। ਮੰਮੀ ਇੱਕ ਦਿਨ ਫੋਨ ਆਇਆ, ਮੰਮੀ ਕਹੇ ਗੋਲੂ, ਮੰਮੀ ਕਹੇ ਗੋਲੂ, ਗੋਲੂ, ਮੈਂ ਕਹਿੰਦਾ ਵੀ ਉਹਨੂੰ ਕਿਉਂ ਕਹਿੰਦੀ ਆ?
ਮੈਂ ਵੀ ਗੋਲੂ ਆ।
ਮੈਂ ਕਹਿੰਦਾ ਤੇਰਾ ਗੋਲੂ ਉਹ ਨਹੀਂ ਆ, ਮੈਂ ਤੇਰਾ ਗੋਲੂ ਕਹਿੰਦਾ।
ਅੱਛਾ।
ਆਂਦਾ ਫੋਨ ਕਟਾ, ਫੋਨ ਕਟਾ, ਜਿੰਨਾ ਚਿਰ ਮੰਮੀ ਨੇ ਕੱਟ ਨਹੀਂ ਲਿਆ ਫੋਨ, ਉਹਨਾਂ ਹਟਿਆ ਨਹੀਂ।
ਮੇਰੀ ਦਾਦੀ ਆ,
ਹਾਰ ਕੇ ਮੰਮੀ ਨੂੰ ਕੱਟਣਾ ਹੀ ਪਿਆ, ਮੰਮੀ ਤੂੰ ਉਹਨਾਂ ਨਾਲ ਕਿਉਂ ਗੱਲਾਂ ਕਰਦੀ? ਮੈਂ ਕਹਿੰਦਾ ਤੇਰਾ ਗੋਲੂ, ਮੈਂ ਤੇਰਾ ਗੋਲੂ। ਮੈਂ ਮੰਮੀ ਵੇਲੇ ਛੱਡਦਾ ਹੀ
ਆਉਣੀ ਵਾਲਾ ਵਾ, ਕੋਈ ਨਹੀਂ, ਉਹਨੇ ਆਣ ਕੇ ਭੜਕਵਾ ਦੇਣਾ।
ਉਹ ਵੀ ਬੜਾ ਖੁਸ਼ ਹੁੰਦੀ ਆ। ਰਮਨ ਦੀ ਗੁੜੀਆ ਜਿਹੜੀ ਬੜੀ ਖੁਸ਼ ਹੁੰਦੀ ਆ, ਆਵਾਜ਼ਾਂ ਮਾਰ ਕੇ।
ਮੈਂ ਤਾਂ ਵੇਖਣ ਡਈ ਨਾ ਰੱਖੜੀ ਵਾਲੀ ਵੀਡੀਓ, ਬੜਾ ਸੋਹਣਾ ਲੱਗਣ ਡਿਆ ਨਿੱਕਾ ਜਿਹਾ। ਚਲੋ, ਬਾਕੀ ਏਦਾਂ ਹੀ ਆ।
ਬਾਬਾ ਸਾਰਿਆਂ ਨੂੰ ਬੱਚੇ ਦੇਵੇ ਤੇ ਸਾਰੇ ਖੁਸ਼ ਰਹਿਣ ਆਪੋ ਆਪਣੇ ਘਰੀਂ ਧੀਆਂ ਪੁੱਤਾਂ ਦੇ ਨਾਲ।
ਬਰਕਤਾਂ ਬੜੀਆਂ।
ਚੜ੍ਹਦੀ ਕਲਾ ਚ ਵਾਹਿਗੁਰੂ ਰੱਖੇ ਸਾਰਿਆਂ ਨੂੰ।
ਬੜੀਆਂ ਹੀ ਬਰਕਤਾਂ ਇਹਨਾਂ ਦੀਆਂ। ਤੇ ਚਾਅ ਬੜਾ ਚੜ੍ਹਦਾ ਜਦੋਂ ਫੋਨ ਆਉਂਦਾ, ਗੱਲਾਂ ਕਰੀਦੀਆਂ, ਠੰਡ।
ਦੋਵੇਂ ਬੜੇ ਸ਼ੈਤਾਨ ਵਾ, ਉਹ ਜ਼ਿਆਦਾ ਹੀ ਸ਼ੈਤਾਨ ਵਾ। ਉਹ ਤੇ ਭਲਾ ਦੀ ਛੋਟਾ ਵਾ ਨਾ, ਬੜਾ ਖੁਸ਼ ਹੁੰਦੀ ਆ ਉਹ।
ਨਿੱਕੇ ਨਿੱਕੇ ਨਿਆਣੇ ਵੇਖ ਕੇ ਤੇ ਓਦਾਂ ਬੜੀ ਖੁਸ਼ੀ ਹੁੰਦੀ ਆ ਤੇ।
ਭੂਆ ਜੀ, ਓਦਾਂ ਤੁਹਾਡਾ ਨਿਆਣਿਆਂ ਨੂੰ ਮਿਲਣ ਨੂੰ ਤੇ ਬੜਾ ਦਿਲ ਕਰਨ ਡਿਆ ਹੋਣਾ ਨਾ?
ਇਹ ਬੜਾ ਦਿਲ ਕਰਦਾ ਵਾ ਮਿਲਣ ਨੂੰ, ਜੀ ਕਰਦਾ ਵੀ ਉਹਨੂੰ ਚੁੱਕੀਏ ਤਾਂ ਪਰ ਕਰੀਏ ਕੀ, ਹੈ ਬੜੀ ਦੂਰ ਆ।
ਗੱਲ ਤੇ ਇਹ, ਜਾਇਆ ਨਹੀਂ ਜਾਂਦਾ।
ਜਾਇਆ ਨਹੀਂ ਜਾਂਦਾ।
ਬੱਸ ਨੂੰ ਹੁੰਦਾ, ਹੁਣ ਤੁਸੀਂ ਕੋਈ ਵੀ ਆਣਾ ਸੀ।
ਚੱਲ ਜਾਣਾ ਮੈਂ ਰੋਂਦੀਆਂ ਗਰਮੀਆਂ ਨੂੰ।
ਮੈਂ ਭੂਆ ਦੀ ਟਿਕਟ ਪੱਕੀ।
ਮੁੜ ਕੇ ਤੁਹਾਡਾ ਦਿਲ ਨਹੀਂ ਕਰਦਾ ਜਾਣ ਨੂੰ? ਐਰਕਾਂ ਵੀ ਤੁਸੀਂ ਤਿਆਰੀ ਕੀਤੀ ਸੀ, ਮੁੜ ਕੇ
ਫਤਿਹ ਵੱਲ ਵੀ ਧਿਆਨ ਹੋ ਜਾਂਦਾ
ਇੱਥੇ ਫਿਰ ਨਾ ਰੱਖੜੀ ਲੈ ਕੇ ਆ ਜਾਣਾ ਸੀ ਨਾ।
ਹਾਂ।
ਰੱਖੜੀ ਲੈ ਕੇ ਆਉਣਾ ਸੀ।
ਤਿਆਰੀ ਆ ਨਾ, ਮੈਂ ਕਹਿਣ ਡਈ ਆਉਂਗੀ, ਵੇਖੋ ਕਦੋਂ ਆਉਂਦੀ ਆ। ਅਸੀਂ ਤਾਂ ਕਹਿਣ ਡਏ ਆ ਜਾ ਇੱਕ ਵਾਰੀ ਗੇੜਾ ਕੱਢ ਜਾ ਤੂੰ ਆਣ ਕੇ।
ਅਸੀਂ ਤੈਨੂੰ ਕਹਿਣ ਡਏ ਆ ਜਾ।
ਹੁਣ 6-7 ਸਾਲ ਹੋ ਗਏ ਗਈ।
ਉਹ ਪੱਕੀ ਕਰਦੇ ਆ ਵੀ ਆ ਜ਼ਰੂਰ।
ਚਲੋ, ਅੱਜ ਬੜੇ ਚਿਰਾਂ ਬਾਅਦ ਵਲੌਗ ਬਣਾਇਆ ਵਾ। ਗੱਲ ਹੀ ਨਹੀਂ ਆਉਂਦੀ, ਗੱਲ ਕੀ ਕਰੀਏ? ਗੱਲਾਂ ਕਿੰਨੀਆਂ ਕਰੀਏ।
ਸੱਚੇ ਪਾਤਸ਼ਾਹ ਚੰਗਾ ਚੰਗਾ ਚੱਲੇ, ਭੈਣ ਭਰਾ ਬਹੁਤ ਬਹੁਤ ਪਿਆਰ ਦੇਣ।
ਸਾਰੇ ਭੈਣ ਭਰਾ ਬਹੁਤ ਪਿਆਰ ਦਿੰਦੇ ਆ, ਬਹੁਤ ਪਿਆਰ ਦਿੰਦੇ ਆ।
ਸੱਚੇ ਪਾਤਸ਼ਾਹ।
ਪਰ ਇਹ ਆ ਵੀ ਜਿੱਦਾਂ ਦੇ ਸਾਨੂੰ ਰੋਲ ਮਿਲੇ ਆ, ਸਾਨੂੰ ਕਰਨੇ ਪੈਣ ਡਏ ਆ। ਪਲੀਜ਼ ਕਮੈਂਟ ਮਾੜੇ ਨਾ ਕਰਿਆ ਕਰੋ।
ਇੱਕ ਜਣਾ ਬਹੁਤ ਕਮੈਂਟ ਮਾੜੇ ਕਰਦਾ।
ਇੱਕ ਜਣਾ ਹੀ ਕਮੈਂਟ ਰਾਜਵਿੰਦਰ ਨੂੰ ਬਹੁਤ ਮਾੜੇ ਕਰਦਾ, ਪਤਾ ਨਹੀਂ ਕੀ ਚੱਕਰ ਆ।
ਪਤਾ ਨਹੀਂ, ਉਹ ਬੋਲਦਾ ਹਮੇਸ਼ਾ ਕੁੱਬੀ ਕੁੱਬੀ, ਦੱਸ ਵੀ ਮੈਂ ਕਿੱਧਰੋਂ ਕੁੱਬੀ।
ਆਹੋ, ਪਤਾ ਕੀ ਆ, ਜਿੱਦਾਂ ਦਾ ਰੋਲ ਮਿਲਿਆ ਅਸੀਂ ਉਦਾਂ ਦਾ ਕਰਨਾ ਆ, ਤੇ ਬਾਕੀ ਤੁਸੀਂ ਨਾ ਮਾੜਾ ਕਮੈਂਟ ਨਾ ਕਰਿਆ ਕਰੋ ਕੋਈ ਜਣਾ ਵੀ।
ਸਾਰੇ ਜਣੇ ਚੰਗੇ ਚੰਗੇ ਕਮੈਂਟ ਕਰਿਆ ਕਰੋ ਜੀ।
ਨਹੀਂ, ਬਹੁਤ ਸੋਹਣੇ ਕਮੈਂਟ ਹੁੰਦੇ ਆ।
ਆਪਾਂ ਨੂੰ ਮਿਲਿਆ ਉਦਾਂ ਦਾ ਕਰਨਾ ਪੈਂਦਾ ਵਾ।
ਸਾਰੇ ਕਮੈਂਟ ਬਹੁਤ ਵਧੀਆ ਹੁੰਦੇ ਇੱਕੋ।
ਹੁਣ ਜਿੱਦਾਂ ਦਾ ਰੋਲ ਮਿਲਿਆ ਉਦਾਂ ਦਾ ਕਰਨਾ ਪੈਣਾ, ਜੇ ਉਦਾਂ ਦਾ ਰੋਲ ਅਸੀਂ ਨਾ ਕਰਾਂਗੇ ਫੇਰ ਤੁਸੀਂ ਫੇਰ ਬੋਲਣਾ ਕਿ ਇਹਨਾਂ ਕੋਲ ਰੋਲ ਨਹੀਂ ਸਹੀ ਹੋਣ ਡਿਆ।
ਫੇਰ ਵੀ ਕਹਿਣਾ ਤੁਸੀਂ
ਵੀਡੀਓ 'ਚ ਜਾਨ ਨਹੀਂ ਪੈਂਦੀ, ਉਹੋ ਜਿਹਾ ਕਿਰਦਾਰ ਨਾ ਨਿਭਾਈਏ ਤੇ,
ਹਾਂ, ਤੇ ਬਸ ਇੱਕੋ ਜਣਾ ਕਮੈਂਟ ਮਾੜੇ ਕਰਦਾ ਰਾਜਵਿੰਦਰ ਨੂੰ, ਬਾਕੀ ਕਮੈਂਟ ਸਾਰੇ ਭੈਣ
ਆ ਜਿਹੜਾ ਵੀ ਭਰਾ ਵੀਡੀਓ ਵੇਖਣ ਡਿਆ ਵਾ, ਜਿਹੜੀ ਮੇਰਾ ਕੀ ਕਸੂਰ ਵੇਂਹਦਾ, ਉਹ ਚ ਕੁੱਬੀ ਲਿਖਦਾ, ਦੀਦੀ ਨੂੰ ਨਾਂ ਲਿਖਿਆ ਕਰੋ।
ਹਾਂ, ਨਾਲ ਹੀ ਪਲੀਜ਼, ਮੈਂ ਸੱਚੀ ਕਹਿੰਦੀ ਆ ਵੀ ਰਿਕਵੈਸਟ ਆ ਜਿਹੜਾ ਵੀ ਕੋਈ ਬੱਚਾ ਆ ਜਾਂ ਬੱਚੀ ਆ, ਉਹ ਨਾ ਇਹ ਕਮੈਂਟ ਕਰਿਆ ਕਰੋ।
ਮੈਂ ਨਾ ਵੀ ਆਪਣਾ ਜੀ ਖੁਸ਼
ਇੱਕ ਹੈਗਾ ਵਾ, ਮੈਨੂੰ ਵੀ, ਪੂਨਮ ਬੁੱਢੀ ਬੜੀ ਕਪੱਤੀ ਚੰਦਰੀ ਤੀਵੀਂ। ਜੇ ਰਾਜਵਿੰਦਰ ਲਿਖਣਾ, ਰਾਜਵਿੰਦਰ ਬੁੱਢੀ ਬੜੀ ਕਪੱਤੀ ਚੰਦਰੀ ਤੀਵੀਂ, ਇੱਕੋ ਹੀ ਲਾਈਨ ਲਿਖੀ ਹੁੰਦੀ ਸਾਰੇ।
ਚਲੋ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਪਰ ਸਾਰੇ ਭੈਣ ਭਰਾ ਵਧੀਆ ਵਧੀਆ ਕਮੈਂਟ ਕਰਿਆ ਕਰਿਓ, ਕਿਉਂਕਿ ਫਿਰ ਸਾਡਾ ਵੀ ਵਧੀਆ ਵੀਡੀਓ ਬਣਾਉਣ ਨੂੰ ਦਿਲ ਕਰਦਾ ਵਾ।
ਹਾਂ, ਨਹੀਂ, ਕਮੈਂਟ ਤਾਂ ਸਾਰੇ ਸੋਹਣੇ ਹੁੰਦੇ ਆ, ਬਹੁਤ ਵਧੀਆ ਭੈਣ ਭਰਾ ਬੜਾ ਪਿਆਰ ਕਰਦੇ ਆ ਸਾਰੇ।
ਕਮੈਂਟ ਆਵੇ ਨਾ, ਫਿਰ ਬੜਾ ਗੁੱਸਾ ਜਿਹਾ ਲੱਗਦਾ ਈ। ਮੈਨੂੰ ਲੱਗਦਾ ਇੱਕ ਦੋ ਵੀਡੀਓ 'ਚ ਮੈਂ ਜੀਣ ਵਾਲੀ ਦੀ ਵੀਡੀਓ 'ਚ ਆਈ ਆ ਰਘਬੀਰ ਭਾਜੀ ਦੀ।
ਚਲੋ ਕੋਈ ਗੱਲ ਨਹੀਂ।
ਹੈਗਾ ਇੱਕ ਲੱਛਣ।
ਇੰਨਾ ਗੁੱਸਾ ਨਹੀਂ ਕਰੀਦਾ।
ਉਹ ਵੀ ਬੜਾ ਕਰਦਾ ਈ।
ਵੀਡੀਓ ਬਣਾਉਣ ਵਾਲਿਆਂ ਨੂੰ ਇੰਨਾ ਗੁੱਸਾ ਨਹੀਂ ਕਰਨਾ ਚਾਹੀਦਾ।
ਨਹੀਂ, ਗੁੱਸਾ ਨਹੀਂ ਕਰਦੇ, ਫਿਰ ਵੀ ਚਲੋ ਤੁਸੀਂ ਸਾਨੂੰ ਕਹਿੰਦੇ ਆ, ਅਸੀਂ ਸੁਣ ਲੈਂਦੇ ਆ।
ਹਾਂ, ਉਹ ਕਿਹਾ ਕਰੋ ਨਾ, ਜਿਹੜਾ ਵੀਡੀਓ ਦੇ ਵਿੱਚ ਸਾਡੇ ਕੋਲ ਕੋਈ ਕਮੀ ਪੇਸ਼ੀ ਆ, ਉਹ ਜ਼ਰੂਰ ਦੱਸਿਆ ਕਰੋ ਸਾਨੂੰ ਵੀ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਆ, ਉਹ ਅਸੀਂ ਪੂਰੀ ਕਰੀਏ। ਪਰ ਇਹ ਆ ਕਿ ਸਾਰੇ ਭੈਣ ਭਰਾ ਵਧੀਆ ਕਮੈਂਟ ਕਰਿਆ ਕਰੋ।
ਤੇ ਹਾਂ ਜੀ।
ਤੇ ਸਾਰੇ ਚੜ੍ਹਦੀ ਕਲਾ ਚ ਰਹੋ ਤੇ ਸਾਨੂੰ ਵੇਂਹਦੇ ਰਹੋ।
ਚਲੋ ਜੀ, ਅੰਬ ਦੇ ਨਾਲ ਸਾਡੀ ਐਂਡਿੰਗ ਹੁੰਦੀ ਹੈ ਵਲੌਗ ਦੀ। ਨਵੇਂ ਵਲੌਗ ਚ।
ਅਗਲਾ ਵਲੌਗ ਜਲਦੀ ਲੈ ਕੇ ਆਵਾਂਗੇ ਹੁਣ।
ਹੁਣ ਵੀਡੀਓ ਬਣਾ ਲਈ।
ਅਸੀਂ ਥੋੜ੍ਹਾ ਜਿਹਾ ਢਿੱਲਾ ਹੀ ਚੱਲਦੇ ਆ ਵਲੌਗ ਬਣਾਉਣ ਤੋਂ।
ਜਾਣ ਕੇ ਢਿੱਲਾ ਚੱਲਦਾ ਨਾ।
ਰੈਸਪੀ ਵਲੌਗ ਬਣਾਇਆ ਕਰਾਂ, ਪਰ ਟਾਈਮ ਜਿਹਾ ਨਹੀਂ ਲੱਗਦਾ।
ਬਣਾਇਆ ਕਰੋ।
ਬਣਾ ਲਿਆ ਕਰੋ।
ਬਣਾਇਆ ਕਰਨੇ ਹੁਣ।
ਆਪਾਂ ਤੁਹਾਨੂੰ ਬੜਾ ਕਹਿੰਦੇ ਬਣਾਇਆ ਕਰੋ।
ਦੱਸ ਦਿਆ ਕਰੋ ਕੌਣ ਆ ਕੌਣ ਆ। ਸਾਰੇ ਭੈਣ ਭਰਾਵਾਂ ਨੂੰ ਖਾਣ ਪੀਣ।
ਇੱਕ ਦਿਨ ਮੈਂ ਬਣਾਏ ਸੀਗੇ, 2 ਦਿਨ ਘਰੇ ਰਹੇ ਨਾ, ਮੈਂ ਖੀਰ ਤੇ ਪੂੜੇ ਬਣਾਏ ਸੀ।
ਬਣਾਏ ਨੀ ਦੋ।
ਆ ਜਨਾਬ ਢਿੱਲੇ ਪੈ ਗਏ, ਸ਼ਾਮਾਂ ਪੈ ਗਈਆਂ।
ਬੜੇ ਵਧੀਆ ਬਣੇ ਸੀ ਪੂੜੇ।
ਸਾਡਾ ਉਦੋਂ ਹੋਇਆ ਸੀ ਵੀ।
ਹੁਣ ਫੇਰ ਕਿਸੇ ਦਿਨ ਬਣਾਉਣੇ ਆ ਤੇ ਫੇਰ ਬਣਾਵਾਂਗੇ ਵਲੌਗ। ਬਹੁਤ ਵਧੀਆ ਬਣੇ ਸੀ।
ਤੁਹਾਡੇ ਵਾਸਤੇ ਲਿਆਵਾਂਗੇ। ਸੂਜੀ ਵਾਲੇ।
ਸੂਜੀ ਵਾਲੇ ਬਣਾਏ ਸੀਗੇ, ਗੁੜ ਵਾਲੇ ਨਹੀਂ ਬਣਾਏ।
ਸਾਡੇ ਵਾਸਤੇ ਜਲੇਬ ਲਿਆਂਦੇ ਆ।
ਹਾਂ।
ਪਰ ਅਜੇ ਅਸੀਂ ਖਾ ਕੇ ਨਹੀਂ
ਗੱਲ ਸੁਣ, ਮੇਰਾ ਬੜਾ ਜੀ ਕਰਦਾ ਪੂੜਿਆਂ ਨੂੰ, ਮੈਂ ਕੱਲ੍ਹ ਜ਼ੋਰ ਲਾਉਂਦੀ ਰਹੀ, ਲਾਡੀ ਇਹਨਾਂ ਨੇ ਨਹੀਂ ਬਣਾ ਕੇ ਦਿੱਤੇ।
ਕੀ ਪੂੜੇ?
ਪੂੜੇ ਸੀ।
ਗਰਮੀ ਬੜੀ ਕੀ ਬੰਦਾ
ਮੈਂ ਬਣਾ ਕੇ ਦਊਂ ਤੁਹਾਨੂੰ ਕਿਸੇ
ਇੱਕ ਟਾਈਮ ਹੀ ਨਹੀਂ ਲੱਗਦਾ ਮੁੜ।
ਇੱਕ ਟਾਈਮ ਨਹੀਂ ਲੱਗਦਾ।
ਵਾਕਈ ਟਾਈਮ ਨਹੀਂ ਲੱਗਦਾ ਸਾਡਾ।
ਜਦੋਂ ਵੀਡੀਓ ਬਣਾ ਕੇ ਹਟੀਦਾ, ਉਦੋਂ ਫਤਿਹ ਦਾ ਟਾਈਮ ਹੋ ਜਾਂਦਾ, ਉਦੋਂ ਫਤਿਹ ਆ ਜਾਂਦਾ।
ਫਿਰ ਘੜੀ ਲੰਮੇ ਪੈ ਜਾਣਾ, ਅੱਜ ਸ਼ਾਮਾਂ ਦਾ ਟਾਈਮ ਹੋ ਜਾਂਦਾ ਵਾ।
ਸ਼ਾਮਾਂ ਦਾ ਟਾਈਮ, ਰੋਟੀ ਪਾਣੀ ਦਾ, ਧਾਰ ਕੱਢੋ ਆ।
ਤੇ ਇਹ ਟਾਈਮ ਵਾਸਤੇ ਫਿਰ ਟਾਈਮ ਖੁੱਲ੍ਹਾ ਚਾਹੀਦਾ ਵਾ ਚੀਜ਼ਾਂ।
ਨਹੀਂ, ਖੀਰ ਪੂੜੇ ਦਾ ਸਾਨੂੰ ਵਾਹਵਾ ਟਾਈਮ ਲੱਗ ਗਿਆ, 3-4 ਘੰਟੇ ਤੇ ਕਿਤੇ ਨਹੀਂ ਗਏ।
ਕਿਤੇ ਨਹੀਂ ਗਏ। ਪਹਿਲਾਂ ਮੈਂ ਖੀਰ ਬਣਾਈ, ਫਿਰ ਮੈਂ ਪੂੜਿਆਂ ਦਾ ਬੈਟਰ ਤਿਆਰ ਕੀਤਾ। ਪੂੜੇ ਬਣਾਉਂਦੇ ਬਣਾਉਂਦੇ ਮੈਨੂੰ 1.5 ਘੰਟਾ ਲੱਗ ਗਿਆ।
ਲੱਗ ਜਾਂਦਾ
ਨਾ ਟਾਈਮ।
ਪੂੜਿਆਂ ਨੂੰ ਟਾਈਮ ਬੜਾ ਲੱਗਦਾ।
ਭਾਵੇਂ ਇੱਕ ਜਣੇ ਨੇ ਖਾਣੇ ਤੇ ਭਾਵੇਂ ਦੋ ਨੇ ਖਾਣੇ, ਟਾਈਮ ਬੜਾ ਲੱਗਦਾ ਈ।
ਨਹੀਂ, ਇਹਨੇ ਫਿਰ ਲਾਗੇ ਲਾਗੇ ਵੰਡੇ ਸਾਰਿਆਂ ਨੂੰ।
ਗੁਆਂਢੀਆਂ ਨੂੰ ਦਿੱਤੇ ਆ, ਇੱਕ ਦੋ ਘਰਾਂ 'ਚ, ਮੰਮੀ ਨੂੰ ਦਿੱਤੇ।
ਰਾਜਿੰਦਰ ਨੇ।
ਫਿਰ 2 ਦਿਨ ਆਪਾਂ ਘਰੇ ਰਹੇ, ਮੈਂ ਤੁਹਾਡੇ ਵਾਸਤੇ ਵੀ ਲਿਆਉਣੇ, ਫਿਰ 2 ਦਿਨ ਦਾ ਗੈਪ ਸੀਗਾ। ਫਿਰ ਮੈਂ ਕਿਸੇ ਦਿਨ ਸਪੈਸ਼ਲ ਦਿਨ।
ਚਲੋ ਫਿਰ ਹੁਣ, ਹੈਂ? ਬਣਾਈਏ ਵੀਡੀਓ।
ਆਹੋ, ਚਲੋ ਕਰਦੇ ਇੱਥੇ ਵਲੌਗ ਦੀ ਐਂਡਿੰਗ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।